United Cycle Parts and Manufacturing Association ਦੇ ਵੱਲੋਂ ਇੱਕ ਲੁਧਿਆਣਾ ਦੇ ਵਿੱਚ ਮੀਟਿੰਗ ਕੀਤੀ ਗਈ, ਜਿੱਥੇ ਉਹਨਾਂ ਨੇ ਆਪਣੇ ਇਸ ਅਦਾਰੇ ਦੀਆਂ ਹੋ ਰਹੀਆਂ ਚੋਣਾਂ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ। ਮਿਲੀ ਜਾਣਕਾਰੀ ਦੇ ਅਨੁਸਾਰ 31 ਅਗਸਤ ਨੂੰ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਕੋਡ ਆਫ ਕੰਡਕਟ ਜਾਰੀ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਅਦਾਰੇ ਨੂੰ ਚੰਦਾ ਜਮ੍ਹਾਂ ਕਰਵਾਉਣ ਵਾਲੇ ਲੋਕਾਂ ਨੂੰ ਉਹਨਾਂ ਦੇ ਵੱਲੋਂ ਇੱਕ ਖਾਸ ਅਪੀਲ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਕੌਣ ਵੋਟ ਕਰ ਸਕਦਾ ਹੈ ਅਤੇ ਕਿਸ ਤਰ੍ਹਾਂ ਵੋਟ ਕਰੇਗਾ ਅਤੇ ਵੋਟ ਕਰਨ ਦੇ ਦੌਰਾਨ ਕਿਹੜੇ ਕਾਗਜ਼ਾਂ ਦੀ ਜ਼ਰੂਰਤ ਹੋਵੇਗੀ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਸਾਰੇ ਹੀ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋਏ ਸਾਰੇ ਹੀ ਮੇਰੇ ਆਦਰਨੀय ਸਤਿਕਾਰਯੋਗ ਸਾਥੀਆਂ ਦਾ, ਭਾਈਆਂ ਦਾ, ਭਰਾਵਾਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਮੈਂ ਆਪਣੀ ਇਲੈਕਸ਼ਨ ਟੀਮ ਵੱਲੋਂ, ਹਰੀਸ਼ ਦੁਆ ਜੀ ਵੱਲੋਂ ਔਰ ਸਰਬਜੀਤ ਸਿੰਘ ਜੀ ਸਾਡੇ ਇਲੈਕਸ਼ਨ ਕਮੇਟੀ ਦੇ ਮੈਂਬਰ ਨੇ, ਉਹਨਾਂ ਦੀ ਤਰਫੋਂ ਅਸੀਂ ਸਾਰੇ ਤੁਹਾਡਾ ਹਾਰਦਿਕ ਸਵਾਗਤ ਕਰਦੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਸਾਡੇ 31 ਤਰੀਕ ਨੂੰ, 31 ਅਗਸਤ ਨੂੰ ਹੋਣ ਵਾਲੇ ਇਲੈਕਸ਼ਨਾਂ ਦੇ ਸੰਬੰਧ ਦੇ ਵਿੱਚ ਹੈ, ਜਿਹੜਾ ਅਸੀਂ ਕੁਝ ਰੂਲ ਰੈਗੂਲੇਸ਼ਨ ਇਲੈਕਸ਼ਨ ਕਰਾਉਣ ਲਈ ਕੋਡ ਆਫ ਕੰਡਕਟ ਬਣਾਇਆ ਹੈ, ਉਹਦੀ ਬਾਬਤ ਹੈ। ਇਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਜਿੰਨੇ ਵੋਟਰਾਂ ਨੇ, ਜਿੰਨੇ ਮੈਂਬਰਾਂ ਨੇ ਆਪਣਾ ਚੰਦਾ 19 ਅਗਸਤ ਤੱਕ ਜਮ੍ਹਾਂ ਕਰਾ ਦਿੱਤਾ ਸੀਗਾ, ਉਹ ਸਾਰਿਆਂ ਨੂੰ ਹੀ ਅਸੀਂ ਵੈਲਿਡ ਵੋਟਰ ਮੰਨਿਆ ਹੈ। ਉਹ ਵੋਟ ਪਾ ਸਕਦੇ ਨੇ, ਲੇਕਿਨ ਉਹਨਾਂ ਲਈ ਜਿਨ੍ਹਾਂ ਨੇ ਆਪਣੇ ਨਵੇਂ ਕਾਰਡ ਬਣਵਾ ਲਏ, ਉਹ ਤਾਂ ਪਾ ਹੀ ਲੈਣਗੇ। ਇਹ ਤੋਂ ਇਲਾਵਾ ਜਿਨ੍ਹਾਂ ਦੇ ਕਾਰਡ ਨਹੀਂ ਬਣ ਸਕੇ ਕਿਸੇ ਵੀ ਕਾਰਨ ਕਰਕੇ, ਪਰ ਉਹਨਾਂ ਨੇ ਚੰਦਾ ਜਮ੍ਹਾਂ ਕਰਵਾ ਦਿੱਤਾ ਸੀਗਾ, ਕਾਰਡ ਨਹੀਂ ਬਣਵਾ ਸਕੇ, ਤਾਂ ਉਹਨਾਂ ਨੂੰ ਵੀ ਇਸ ਸ਼ਰਤ ਦੇ ਉੱਤੇ ਵੋਟ ਪਾਉਣ ਦਾ ਇਜਾਜ਼ਤ ਦਿੱਤੀ ਜਾਏਗੀ, ਅਧਿਕਾਰ ਦਿੱਤਾ ਜਾਏਗਾ ਕਿ ਉਹ ਆਪਣੀ ਫਰਮ ਦਾ GST certificate ਦੇ ਤਿੰਨੋਂ ਕਾਗਜ਼ duly stamped and signed, stamp sign ਲਗਾ ਕੇ, ਸੈਲਫ ਅਟੈਸਟ ਕਰਕੇ ਦੇਣਗੇ ਔਰ ਜਦੋਂ ਆਉਣਗੇ ਤਾਂ ਉਹ ਆਪਣਾ ਓਰੀਜਨਲ ਫੋਟੋ ਆਇਡੈਂਟੀਟੀ ਕਾਰਡ, ਕੋਈ ਵੀ ਹੋ ਸਕਦਾ ਹੈ ਜਿਹਦੇ ਤੇ ਫੋਟੋ ਲੱਗੀ ਹੋਵੇ, ਉਹ ਆਧਾਰ ਕਾਰਡ ਵੀ ਹੋ ਸਕਦਾ ਹੈ, ਪਾਸਪੋਰਟ ਵੀ ਹੋ ਸਕਦਾ ਹੈ, ਡਰਾਈਵਿੰਗ ਲਾਇਸੈਂਸ ਵੀ ਹੋ ਸਕਦਾ ਹੈ, ਵੋਟਰ ID card ਵੀ ਹੋ ਸਕਦਾ ਹੈ ਔਰ ਅਗਰ ਪੈਨ ਦੇ ਉੱਤੇ ਫੋਟੋ ਹੈ, ਪੈਨ ਕਾਰਡ ਵੀ ਹੋ ਸਕਦਾ ਹੈ। ਉਹ ਓਰੀਜਨਲ ਦੇਖਿਆ ਜਾਏਗਾ ਤੇ GST certificate ਦੀ ਵੈਰੀਫਿਕੇਸ਼ਨ ਕੀਤੀ ਜਾਏਗੀ GST ਦੇ ਪੋਰਟਲ ਤੋਂ ਜਾ ਕੇ। ਅਗਰ ਉਹ ਸਹੀ ਪਾਏ ਜਾਂਦੇ ਹੈ, ਪਾਰਟਨਰ ਜਾਂ ਪ੍ਰੋਪਰਾਈਟਰ ਜਾਂ ਡਾਇਰੈਕਟਰ ਹੈਗੇ ਨੇ ਫਰਮ 'ਚ, ਤਾਂ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਏਗਾ। ਇਹ ਮੈਂਬਰਾਂ ਦੀ ਬਹੁਤ ਸਾਰੀ ਭਾਰੀ ਮੰਗ ਸੀਗੀ ਕਿ ਕਈ ਮੈਂਬਰ ਆਪਣਾ ਫੋਟੋ ਨਹੀਂ ਸੀ ਕਰਾ ਸਕੇ, ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ, ਫੋਟੋ ਅੱਜ ਵੀ ਹੋ ਰਹੀ ਹੈ। ਜਿਹੜੇ ਮੈਂਬਰ ਨਹੀਂ ਕਰਵਾ ਸਕੇ, ਉਹ ਅੱਜ ਵੀ ਆ ਕੇ ਆਪਣੀ ਨਵੀਂ ਫੋਟੋ ਆਇਡੈਂਟੀਟੀ ਕਾਰਡ ਕਰਵਾ ਸਕਦੇ ਨੇ। ਇੱਥੇ ਹੀ ਮੈਂ ਇਹ ਵੀ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਖਦਸ਼ੇ ਜਤਾਏ ਜਾ ਰਹੇ ਸੀ ਕਿ ਵੋਟਰ ਕਿਸੇ ਤਰ੍ਹਾਂ ਦੀ ਧਾਂਦਲੀ, ਛੇੜਛਾੜ ਹੋਈ ਹੈ। ਐਸਾ ਕੁਝ ਨਹੀਂ ਹੋਇਆ। ਜਿਹੜੇ ਵੀ ਮੈਂਬਰ ਵੈਲਿਡ ਵੋਟਰ ਲਿਸਟ ਹੈਗੇ ਨੇ, ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲੂਗਾ, ਚਾਹੇ ਉਹਨਾਂ ਨੇ ਕਾਰਡ ਬਣਵਾ ਲਿਆ, ਚਾਹੇ ਨਹੀਂ ਬਣਵਾਇਆ। ਜੇ ਬਣਵਾ ਲਿਆ ਤਾਂ ਵੋਟਰ ਜਿਹੜਾ ਨਵੇਂ ਦਾ ਵੋਟਰ ਕਾਰਡ ਦੇ ਉੱਤੇ ਮਿਲ ਜੇਗਾ। ਅਗਰ ਨਹੀਂ ਬਣਵਾਇਆ ਤਾਂ GST certificate ਦੀਆਂ ਤਿੰਨੋਂ ਕਾਪੀਆਂ ਸੈਲਫ ਅਟੈਸਟਡ ਔਰ ਓਰੀਜਨਲ ਆਇਡੈਂਟੀਟੀ ਕਾਰਡ ਦੇ ਕੇ ਉਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਊਗਾ। ਕਿਸੇ ਮੈਂਬਰ ਨੂੰ ਮਨਾ ਨਹੀਂ ਕੀਤਾ ਜਾਊਗਾ ਜਿਹਦੇ ਕਾਗਜ਼ ਪੂਰੇ ਹੋਣਗੇ। ਇਸ ਤੋਂ ਇਲਾਵਾ ਅਸੀਂ ਸਭ ਤਰ੍ਹਾਂ ਦੀਆਂ ਪਾਰਟੀਆਂ ਕਿਸੇ ਵੀ ਸ਼ਕਲ ਦੇ ਵਿੱਚ, ਡਿਨਰ, ਲੰਚ, ਕਾਕਟੇਲ, ਕਿਸੇ ਵੀ ਕਿਸਮ ਦੀਆਂ ਪਾਰਟੀਆਂ ਜਿੱਥੇ ਕਿ ਇਲੈਕਸ਼ਨ ਦੀ ਕਨਵੈਸਿੰਗ ਹੁੰਦੀ ਹੈ ਜਾਂ ਚਰਚਾ ਹੁੰਦੀ ਹੈ, ਉਹ ਬੈਨ ਕੀਤੀਆਂ। ਕਿਸੇ ਵੀ ਹੋਟਲ, ਰੈਸਟੋਰੈਂਟ, ਕਿਸੇ ਮੈਰਿਜ ਪੈਲੇਸ ਦੇ ਵਿੱਚ, ਰਿਜ਼ੋਰਟ ਦੇ ਵਿੱਚ, ਉਹ ਸਾਰੀਆਂ ਅਸੀਂ ਬੈਨ ਕੀਤੀਆਂ। ਇੱਕ ਸਵੱਛਤਾ ਲਿਆਉਣ ਵਾਸਤੇ ਇਸ ਬੜੀ ਜ਼ਿੰਮੇਦਾਰ ਬੜੀ ਆਰਗੇਨਾਈਜੇਸ਼ਨ ਹੈ ਸਾਡੀ ਐਸੋਸੀਏਸ਼ਨ, ਉਹਦਾ ਨਾਮ ਉੱਚਾ ਕਰਨ ਲਈ, ਉਹਦੇ ਵਿੱਚ ਸਵੱਛਤਾ ਲਿਆਉਣ ਲਈ ਅਸੀਂ ਇਹ ਬੈਨ ਕੀਤਾ। ਉਹ
ਉਹਦਾ ਕਾਰਨ ਵੀ ਦੱਸ ਦਿਓ ਨਾ, ਜਿਹੜੇ ਬੰਦੇ ਪੈਸੇ ਨਹੀਂ ਖਰਚ ਕਰ ਸਕਦੇ।
ਇਹ ਪਾਰਟੀਆਂ ਬੈਨ ਕਰਨ ਦਾ ਕਈ ਕਾਰਨ ਨੇ, ਦੋ ਤਿੰਨ ਕਾਰਨ ਸੀਗੇ ਮੇਨ ਵਿਸ਼ੇਸ਼। ਇੱਕ ਤਾਂ ਇਹ ਸੀਗਾ ਕਿ ਪਾਰਟੀਆਂ ਦੇ ਵਿੱਚ ਇੱਕ ਦੂਜੇ ਦੇ ਉੱਤੇ ਆਰੋਪ ਪ੍ਰਤਿਆਰੋਪ ਲਗਾਏ ਜਾਂਦੇ ਆ, ਕੈਂਡੀਡੇਟਾਂ ਦੇ ਉੱਤੇ ਆਪਸ ਦੇ ਵਿੱਚ ਕਿੱਚੜ ਉਛਾਲਿਆ ਜਾਂਦਾ ਹੈ, ਘਰੇਲੂ ਗੱਲਾਂ ਵੀ ਕੱਢ ਕੇ ਬਾਹਰ ਲਿਆਈਆਂ ਜਾਂਦੀਆਂ ਔਰ ਦੂਸਰਾ ਪੈਸੇ ਦੀ ਬਰਬਾਦੀ ਵੀ ਹੁੰਦੀ ਹੈ, ਕੋਈ ਉਹਦਾ ਅਰਥ ਨਹੀਂ ਹੁੰਦਾ। ਮੈਂ ਤਾਂ ਇਹੀ ਅਪੀਲ ਕਰੂੰਗਾ, ਜਿਹੜੇ ਵੀ ਕੈਂਡੀਡੇਟ ਪੈਸੇ ਖਰਚਣਾ ਚਾਹੁੰਦੇ ਨੇ, ਉਹ ਐਸੋਸੀਏਸ਼ਨ ਕੋਲੇ ਪੈਸਿਆਂ ਦੀ ਕਮੀ ਹੈ, ਉਹ ਆਪਣੇ ਪੈਸੇ ਜਿੰਨੇ ਵੀ ਲੱਖਾਂ ਰੁਪਏ ਜਿਹੜੇ ਵੀ ਖਰਚਣੇ ਆ ਪਾਰਟੀਆਂ ਤੇ, ਉਹ ਐਸੋਸੀਏਸ਼ਨ 'ਚ ਜਮ੍ਹਾਂ ਕਰਾ ਦੇਣ ਤੇ ਉਹ ਮੈਂਬਰਾਂ ਦੇ ਕਿਸੇ ਅਰਥ ਵੀ ਆ ਜਾਣਗੇ। ਉੱਥੇ ਤਾਂ ਸਾਰੇ ਬੇਕਾਰ ਹੀ ਜਾਂਦੇ ਹੈ। ਦੂਸਰਾ, ਅਸੀਂ ਲੈਵਲ ਪਲੇਇੰਗ ਫੀਲਡ ਵੀ ਦੇਣਾ ਚਾਹੁੰਦੇ ਹਾਂ। ਕਈ ਮੈਂਬਰ ਐਸੇ ਨੇ ਜਿਹੜੇ ਪੈਸੇ ਨਹੀਂ ਖਰਚ ਸਕਦੇ, ਕੁਝ ਮੈਂਬਰ ਐਸੇ ਹੈ ਜਿਹੜੇ ਪੈਸੇ ਖਰਚ ਕਰ ਸਕਦੇ ਹੈ। ਤਾਂ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨੂੰ ਵੀ ਇਸ ਪੈਸੇ ਦੀ ਦੌੜ ਦੇ ਵਿੱਚ ਉਹ ਕੋਈ ਪਿੱਛੇ ਰਹਿ ਜਾਵੇ, ਪੈਸੇ ਜ਼ਿਆਦਾ ਜਾਂ ਘੱਟ ਹੋਣ ਕਰਕੇ। ਇਹ ਦੋ ਕਾਰਨ ਬੜੇ ਸੀਗੇ ਤੇ ਇਸ ਕਰਕੇ ਅਸੀਂ ਬੈਨ ਕੀਤੀਆਂ। ਵੈਸੇ ਵੀ ਸਾਡਾ 1700 ਕੁਝ ਮੈਂਬਰ ਵੈਲਿਡ ਹੈਗੇ ਨੇ, 1750 ਦੇ ਕਰੀਬ, ਤਾਂ ਉਹਨਾਂ ਨੂੰ ਅਪਰੋਚ ਕਰਨਾ ਸੋਸ਼ਲ ਮੀਡੀਆ ਦੇ ਥਰੂ ਕੋਈ ਮੁਸ਼ਕਲ ਨਹੀਂ ਹੈਗਾ। ਤੇ ਕੰਪੇਨਿੰਗ ਅਸੀਂ 30 ਅਗਸਤ ਤੱਕ ਸ਼ਾਮ ਦੇ 5 ਵਜੇ ਤੱਕ ਕਨਵੈਸਿੰਗ ਕੰਪੇਨਿੰਗ ਅਲਾਉ ਕੀਤੀ ਹੈ। ਉਸ ਤੋਂ ਬਾਅਦ ਕੋਈ ਕੰਪੇਨਿੰਗ ਕਿਸੇ ਵੀ ਕਿਸਮ ਦੀ ਜਾਂ ਕਨਵੈਸਿੰਗ ਅਲਾਊਡ ਨਹੀਂ ਹੈ, ਉਹ ਬੈਨ ਹੈਗੀ ਹੈ। ਅਗਰ ਕੋਈ ਕਰੇਗਾ ਤਾਂ ਉਹਦਾ ਸਖਤ ਨੋਟਿਸ ਲਿਆ ਜਾਏਗਾ, ਐਕਸ਼ਨ ਲਿਆ ਜਾਏਗਾ।
ਇਲੈਕਸ਼ਨ ਵਾਲੇ ਦਿਨ ਯੂਨਾਈਟਿਡ ਸਾਈਕਲ ਪਾਰਟਸ ਐਸੋਸੀਏਸ਼ਨ ਦੇ ਦਫ਼ਤਰ ਦੇ ਵਿੱਚ ਜਾਂ ਦਫ਼ਤਰ ਦੇ ਬਾਹਰ, ਇਹਦੀ ਬਿਲਡਿੰਗ ਦੇ ਬਾਹਰ ਕਿਸੇ ਵੀ ਕਿਸਮ ਦੀ ਕੋਈ ਕਨਵੈਸਿੰਗ ਪਰਮਿਟਡ ਨਹੀਂ ਹੈ, ਅਲਾਊਡ ਨਹੀਂ ਹੈ, ਨਾ ਕਨਵੈਸਿੰਗ ਤੇ ਨਾ ਹੀ ਕੋਈ ਕੰਪੇਨਿੰਗ ਔਰ ਨਾ ਹੀ ਕੋਈ ਕਿਸੇ ਵੀ ਕਿਸਮ ਦਾ ਬੂਥ ਲੱਗੇਗਾ। ਇਹ ਅਸੀਂ ਇਸ ਲਈ ਕੀਤਾ ਕਿ ਜਿਹੜਾ ਵੀ ਵੋਟਰ ਆਵੇ, ਉਹ ਆਪਣਾ ਬਿਲਕੁਲ ਹੀ ਸੁਤੰਤਰ ਮਰਜ਼ੀ ਦੇ ਨਾਲ, ਬਿਨਾਂ ਕਿਸੇ ਅਸਰ, ਬਿਨਾਂ ਕਿਸੇ ਦਬਾਅ ਦੇ ਉਹ ਆ ਕੇ ਆਪਣੀ ਫੋਟੋ ਵੋਟ ਪਾ ਸਕੇ। ਉਹਦੇ ਤੇ ਵੋਟ ਪਾਉਂਦੇ ਸਮੇਂ ਕਿਸੇ ਕਿਸਮ ਦਾ ਪ੍ਰੈਸ਼ਰ ਨਹੀਂ ਹੋਣਾ ਚਾਹੀਦਾ। ਜੇ ਅਗਰ ਸਿੰਗਲ ਕੈਂਡੀਡੇਟ ਹੈ, ਜੇ ਗਰੁੱਪ ਵੱਲੋਂ ਐਡਵਰਟਾਈਜ਼ਮੈਂਟ ਦਿੱਤੀ ਜਾਂਦੀ ਹੈ ਤਾਂ ਉਹਦੇ ਲਈ ਅਸੀਂ ਲਿਮਿਟ 1 ਲੱਖ ਰੁਪਏ ਰੱਖੀ ਹੈ। ਲੱਖ ਰੁਪਏ ਦੇ ਅੰਦਰ ਅੰਦਰ ਐਡਵਰਟਾਈਜ਼ਮੈਂਟ ਦੇ ਸਕਦਾ ਹੈ ਪ੍ਰਿੰਟ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ, ਚਾਹੇ ਪੇਡ ਨਿਊਜ਼ ਦੀ ਸ਼ਕਲ 'ਚ, ਚਾਹੇ ਐਡਵਰਟਾਈਜ਼ਮੈਂਟ ਦੀ ਸ਼ਕਲ 'ਚ। ਲੇਕਿਨ ਉਹਨੂੰ ਆਪਣੇ ਕੈਂਡੀਡੇਟ ਨੂੰ ਸਾਨੂੰ ਬਿੱਲ ਸਬਮਿਟ ਕਰਨੇ ਪੈਣਗੇ 30 ਤਰੀਕ ਨੂੰ 3 ਵਜੇ ਤੋਂ ਪਹਿਲਾਂ ਪਹਿਲਾਂ, ਆਥੈਂਟਿਕ ਜੈਨੂਅਨ ਬਿੱਲ, ਇੱਦਾਂ ਹੀ ਨਹੀਂ ਵੀ ਨਕਲੀ ਫਕਲੀ ਬਣਾ ਕੇ ਦੇ ਦੇਣ। ਜੈਨੂਅਨ ਬਿੱਲ, ਅਸੀਂ ਉਹਦੀ ਵੈਰੀਫਿਕੇਸ਼ਨ ਕਰਾਂਗੇ। VOTING procedure ਮੈਂ ਦੱਸਤਾ ਕਿ ਜਿਹਦੇ ਕੋਲੇ ਕਾਰਡ ਹੈਗਾ ਨਵਾਂ, ਉਹ ਪਾ ਸਕਦਾ, ਜਿਹਦੇ ਕੋਲ ਨਹੀਂ ਉਹ GST certificate ਦੇ ਤਿੰਨੋਂ ਪੇਜ ਔਰ ਫੋਟੋ ਆਇਡੈਂਟੀਟੀ ਕਾਰਡ ਲੈ ਕੇ ਆਵੇ, ਪਾ ਲਵੇ। ਜਾਂ ਡਾਇਰੈਕਟਰ ਜਾਂ ਪ੍ਰੋਪਰਾਈਟਰ, ਪਾਰਟਨਰ ਜਾਂ ਪ੍ਰੋਪਰਾਈਟਰ ਜਾਂ ਡਾਇਰੈਕਟਰ ਹੈਗਾ ਕਿ ਨਹੀਂ ਹੈਗਾ, ਉਹ GST certificate ਤੋਂ ਹੀ ਵੈਰੀਫਾਈ ਹੋਣਾ ਹੈ। ਔਰ ਇਹ ਸਾਡੇ ਸੰਵਿਧਾਨ ਦੇ ਵਿੱਚ
ਨਾਲੇ ਦੱਸ ਦਿਓ ਵੀ ਆਬਜੈਕਸ਼ਨ ਆਇਆ ਸੀ, ਇਹ ਆਬਜੈਕਸ਼ਨ ਆਇਆ ਸੀ, ਇਸ ਕਰਕੇ ਅਸੀਂ ਲਾਗੂ ਕੀਤਾ।
ਇਹ ਸਾਡੇ ਸੰਵਿਧਾਨ 'ਚ ਵੀ ਲਿਖਿਆ ਤੇ ਆਬਜੈਕਸ਼ਨ ਵੀ ਆਇਆ ਸੀ। ਪਹਿਲਾਂ ਅਸੀਂ ਬਿਨਾਂ GST ਦੇ ਹੀ ਕਰ ਰਹੇ ਸੀ। ਕੁਝ ਮੈਂਬਰਾਂ ਵੱਲੋਂ, ਸਾਥੀਆਂ ਵੱਲੋਂ ਐਸੇ ਖਦਸ਼ੇ ਜ਼ਾਹਰ ਕੀਤੇ ਗਏ ਸੀ।
ਇਹਦੇ 'ਚ ਕੋਈ ਪੋਰਟਲ ਦੇ ਵਿੱਚ ਜੇ ਕੋਈ ਫਲਾਅ ਸਾਨੂੰ ਨਜ਼ਰ ਆਉਂਦਾ ਤਾਂ ਲੀਗਲ ਐਕਸ਼ਨ ਲਿਆ ਜਾਊਗਾ, ਤਾਂ ਕਿ ਕੋਈ ਫੇਕ GST ਲੈ ਕੇ ਸਾਡੇ ਨਾਲ ਉਹ ਨਾ ਕਰ ਸਕੇ ਜੀ।
ਜਿੰਨਾ ਵੀ ਇਲੈਕਸ਼ਨ ਦਾ ਪ੍ਰੋਸੈਸ ਹੈ, ਉਹਦੀ ਸਾਰੇ ਦੀ ਵੀਡੀਓਗ੍ਰਾਫੀ ਹੋਏਗੀ, ਸਿਵਾਏ ਜਿਹੜਾ VOTING ਪਾਉਣ ਦਾ ਜਿੱਥੇ ਸੀਕ੍ਰੇਟ ਬੈਲਟ ਹੋਣੀ ਹੈ, ਜਿੱਥੇ ਮੋਹਰ ਲਗਾਈ ਜਾਂਦੀ, ਉਸ ਏਰੀਏ ਨੂੰ ਛੱਡ ਕੇ ਬਾਕੀ ਸਾਰਾ ਜਿਹੜਾ ਪ੍ਰੋਸੈਸ ਹੈ ਉਹਦੀ ਵੀਡੀਓ ਰਿਕਾਰਡਿੰਗ ਕਰਾਈ ਜਾਏਗੀ। ਔਰ ਜਿਹੜਾ ਵੀ ਕੈਂਡੀਡੇਟ ਇਹਨਾਂ ਕੋਡ ਆਫ ਕੰਡਕਟ ਦੀ ਰੂਲ ਰੈਗੂਲੇਸ਼ਨ ਦੀ ਅਵਹੇਲਨਾ ਕਰੇਗਾ, ਇਹਦੀ ਵਾਇਲੇਸ਼ਨ ਕਰੇਗਾ, ਉਹਦੀ ਡਿਸਕੁਆਲੀਫਿਕੇਸ਼ਨ ਵੀ ਹੋ ਸਕਦੀ ਹੈ। ਇਹ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਕਿ ਸਾਰਿਆਂ ਨੂੰ ਬੇਨਤੀ ਹੈ, ਸਾਰੇ ਹੀ ਜਿਹੜੇ ਉਮੀਦਵਾਰ ਨੇ ਪ੍ਰੋਸਪੈਕਟਿਵ, ਉਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ। ਜਿਹੜੀ ਵੀ ਉਹਨਾਂ ਨੇ ਕੰਪੇਨਿੰਗ ਕਰਨੀ ਹੈ, ਉਹ ਸੋਸ਼ਲ ਮੀਡੀਆ ਦੇ ਉੱਤੇ ਕਰਨ ਔਰ ਉਹਦੇ ਵਿੱਚ ਵੀ ਇਹ ਧਿਆਨ ਰੱਖਣ ਵੀ ਕਿਸੇ ਵੀ ਕਿਸਮ ਦਾ ਆਰੋਪ ਪ੍ਰਤਿਆਰੋਪ ਨਾ ਲਗਾਉਣ, ਗੰਦਗੀ ਨਾ ਉਛਾਲਣ, ਕਿਸੇ ਤੇ ਇਲਜ਼ਾਮ ਨਾ ਲਗਾਉਣ, ਸਾਫ ਸੁਥਰਾ ਵਧੀਆ ਆਪਣਾ ਵਿਜ਼ਨ ਲੈ ਕੇ ਆਉਣ, ਆਪਣੇ ਫਿਊਚਰ ਪਲਾਨਸ ਦੱਸਣ ਮੈਂਬਰਾਂ ਨੂੰ, ਆਪਣੀਆਂ ਵਿਸ਼ੇਸ਼ਤਾਵਾਂ ਦੱਸਣ ਕਿ ਸਾਡੀਆਂ ਆਪਣੀਆਂ ਕੁਆਲੀਫਿਕੇਸ਼ਨਸ ਦੱਸਣ, ਉਹ ਆਪਣੇ ਖੂਬੀਆਂ ਦੱਸਣ ਤੇ ਆਪਣੇ ਪਲਾਨਸ ਦੱਸਣ, ਤਾਂ ਉਹਦੇ ਨਾਲ ਮੈਂਬਰਾਂ ਨੂੰ ਰੁਝਾਨ, ਨਾ ਕਿ ਕਿਸੇ
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।